ਹਿੰਦੁਸਤਾਨ ਦੇ ਵਿੱਚ NSA 1 ਸਾਲ ਦੀ, ਪਰ ਬਾਰ-ਬਾਰ NSA ਲਾ ਕੇ 3 ਸਾਲ ਲੰਘਾ ਦਿੱਤੇ। ਅੱਜ ਦਾ ਇਕੱਠ ਦੱਸਦਾ ਹੈ ਕਿ ਜੇ ਤੁਸੀਂ ਵੱਧ ਤੋਂ ਵੱਧ ਹੋਰ ਵੀ ਸਿੱਖਾਂ ਨੂੰ ਤਸ਼ੱਦਦ ਕਰਕੇ, ਮਾਨਸਿਕ ਤੌਰ ਤੇ ਪਰੇਸ਼ਾਨੀਆਂ ਦੇ ਕੇ ਜੇਲ੍ਹਾਂ 'ਚ ਰੱਖੋਗੇ ਤੇ ਸਿੱਖ ਕੌਮ ਹੋਰ ਚੜ੍ਹਦੀ ਕਲਾ 'ਚ ਇਕੱਤਰਤਾ ਹੋ ਕੇ ਆਉਣ ਵਾਲੀ 2027 ਦੇ ਵਿੱਚ ਵੀ ਤੁਹਾਨੂੰ ਹੱਥ ਦਿਖਾਉਣਗੇ। ਬਹੁਤ ਵੱਡੀ ਜ਼ਰੂਰਤ ਹੈ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਜੇ ਸਰਕਾਰ ਜਥੇਬੰਦੀਆਂ ਭੰਗ ਵੀ ਨਹੀਂ ਕਰ ਸਕਦੇ ਤਾਂ ਵੀ ਕੋਆਰਡੀਨੇਸ਼ਨ ਬਣਾ ਕੇ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਹੋ ਕੇ ਮੈਦਾਨ 'ਚ ਉਤਰਨਾ ਚਾਹੀਦਾ ਹੈ, ਅਵੱਸ਼ ਜਿੱਤ ਹੋਵੇਗੀ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਤੇ ਮੌਜੂਦ ਹਾਂ। ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਹਰ ਸਾਲ ਹਾਜ਼ਰੀ ਲਵਾਉਣ ਵਾਸਤੇ ਆਉਂਦੇ ਨੇ, ਤਾਂ ਪਰ ਜਿਹੜੀਆਂ ਇਹ ਅੱਜ ਦੀਆਂ ਇਕੱਠ ਦੀਆਂ ਤਸਵੀਰਾਂ ਏ, ਇਹ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਸੰਬੰਧਿਤ ਨੇ, ਕਿਉਂਕਿ ਇੱਥੇ ਉਹ ਲੋਕ ਪੁੱਜੇ ਨੇ ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਸਮਰਥਨ ਕਰਦੇ ਨੇ, ਕਿਉਂਕਿ ਇੱਕ ਧਾਰਮਿਕ ਤੋਂ ਸਿਆਸੀ ਜਥੇਬੰਦੀ ਦਾ ਸਫ਼ਰ ਤੇ ਇਸੇ ਦੇ ਮੱਦੇਨਜ਼ਰ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹਜੂਮ, ਪੰਜਾਬ ਦੇ ਲੋਕਾਂ ਦਾ ਹਜ਼ਾਰਾਂ ਦਾ ਇਕੱਠ ਇਸ ਜਥੇਬੰਦੀ ਨੂੰ ਸਮਰਥਨ ਦੇਣ ਵਾਸਤੇ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਤੇ ਪੁੱਜਾ ਹੈ, ਕਿਉਂਕਿ ਨੌਵੇਂ ਪਾਤਸ਼ਾਹ ਦੇ ਨਾਲ ਸੰਬੰਧਿਤ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸੰਬੰਧਿਤ ਇਹ ਧਰਤੀ ਹੈ ਤੇ ਇਸੇ ਜਗ੍ਹਾ ਤੇ ਗੁਰੂ ਸਾਹਿਬ ਨੂੰ ਪ੍ਰਗਟ ਕੀਤਾ ਸੀ ਭਾਈ ਮੱਖਣ ਸ਼ਾਹ ਲੁਬਾਣੇ ਨੇ। ਪਰ ਅੱਜ ਦੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਲੋਕ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਨੇ। ਚਾਰ ਚਫੇਰੇ ਤੁਸੀਂ ਤਸਵੀਰਾਂ ਦੇਖੋਗੇ ਤਾਂ ਜਥਿਆਂ ਦੇ ਰੂਪ ਦੇ ਵਿੱਚ ਇਹ ਜਿਹੜੇ ਲੋਕ ਨੇ ਪੈਂਫਲੇਟ ਲੈ ਕੇ, ਬੈਨਰ ਲੈ ਕੇ ਪੁੱਜੇ ਨੇ। ਔਰ ਸਭ ਤੋਂ ਪਹਿਲਾਂ ਤਸਵੀਰਾਂ ਦੇਖ ਸਕਦੇ ਹੋ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ, ਭਾਈ ਜਸਵੰਤ ਸਿੰਘ ਖਾਲੜਾ ਦੀ ਤਸਵੀਰ ਔਰ ਦੀਪ ਸਿੱਧੂ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ ਤਸਵੀਰ ਵੀ ਤੁਹਾਨੂੰ ਇਹਨਾਂ ਤਮਾਮ ਸਾਰੇ ਬੈਨਰਾਂ ਤੇ ਨਜ਼ਰ ਆਵੇਗੀ। ਇੱਧਰ ਚਾਰ ਚਫੇਰੇ ਤੁਸੀਂ ਇਕੱਠ ਦੇਖ ਸਕਦੇ ਹੋ ਕਿ ਲੋਕ ਜਥਿਆਂ ਦੇ ਰੂਪ ਦੇ ਵਿੱਚ ਪੁੱਜੇ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਵੱਡੀ ਤਾਦਾਦ ਦੇ ਵਿੱਚ ਲੋਕ ਆਪ ਮੁਹਾਰੇ ਚੱਲ ਕੇ ਹੋਏ ਨਜ਼ਰ ਆ ਰਹੇ ਨੇ। ਸਿੰਘ ਸਾਹਿਬ ਗਿਆਨੀ ਜਸਬੀਰ ਸਿੰਘ ਰੋਡੇ ਵੀ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਗੱਲਬਾਤ ਕਰਕੇ ਪੱਖ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਿੰਘ ਸਾਹਿਬ ਜੀ, ਕਿਵੇਂ ਦੇਖਦੇ ਹੋ ਜੀ ਅੱਜ ਦੇ ਸਮਰਥਨ ਨੂੰ ਸੰਗਤ ਦਾ ਜਿੱਦਾਂ ਮਿਲਿਆ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸੈਂਟਰ ਗੌਰਮੈਂਟ ਤੇ ਪੰਜਾਬ ਗੌਰਮੈਂਟ ਦੀਆਂ ਵਧੀਕੀਆਂ, 40-40 ਸਾਲ ਦੇ ਬੰਦੀ ਸਿੰਘ ਸਾਡੇ ਜੇਲ੍ਹਾਂ 'ਚ ਬੈਠੇ ਆ, ਭਾਈ ਭਿਉਰਾ ਜੀ, ਭਾਈ ਤਾਰਾ ਜੀ, ਭਾਈ ਹਵਾਰਾ ਜੀ, ਰਾਜੋਆਣਾ ਸਾਹਿਬ, ਉਹ ਤੋਂ ਬਾਅਦ ਸਾਡੇ ਚੁਣੇ ਹੋਏ ਨੁਮਾਇੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਕੌਮ ਨੇ MP ਚੁਣਿਆ ਹੋਇਆ, ਉਹਦੇ ਤੇ ਵੀ ਸਾਰੇ ਕਾਨੂੰਨ ਛਿੱਕੇ ਤੇ ਟੰਗ ਕੇ। ਹਿੰਦੁਸਤਾਨ ਦੇ ਵਿੱਚ NSA 1 ਸਾਲ ਦੀ, ਪਰ ਬਾਰ-ਬਾਰ NSA ਲਾ ਕੇ 3 ਸਾਲ ਲੰਘਾ ਦਿੱਤੇ। ਅੱਜ ਦਾ ਇਕੱਠ ਦੱਸਦਾ ਹੈ ਕਿ ਜੇ ਤੁਸੀਂ ਵੱਧ ਤੋਂ ਵੱਧ ਹੋਰ ਵੀ ਸਿੱਖਾਂ ਨੂੰ ਤਸ਼ੱਦਦ ਕਰਕੇ, ਮਾਨਸਿਕ ਤੌਰ ਤੇ ਪਰੇਸ਼ਾਨੀਆਂ ਦੇ ਕੇ ਜੇਲ੍ਹਾਂ 'ਚ ਰੱਖੋਗੇ ਤੇ ਸਿੱਖ ਕੌਮ ਹੋਰ ਚੜ੍ਹਦੀ ਕਲਾ 'ਚ ਇਕੱਤਰਤਾ ਹੋ ਕੇ ਆਉਣ ਵਾਲੀ 2027 ਦੇ ਵਿੱਚ ਵੀ ਤੁਹਾਨੂੰ ਹੱਥ ਦਿਖਾਉਣਗੇ।
ਜਿਵੇਂ ਪਿਛਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਸਾਰੇ ਅਦਾਰਿਆਂ ਦੇ ਵੱਲੋਂ ਜਾਂ ਇਦਾਂ ਦਾ ਮਾਹੌਲ ਸਿਰਜਿਆ ਗਿਆ ਕਿ ਉਹ ਨਸ਼ਾ ਲੈਂਦੇ ਨੇ ਜੇਲ੍ਹ ਦੇ ਵਿੱਚ, ਇਦਾਂ ਦੀਆਂ ਚੀਜ਼ਾਂ, ਤੇ ਪ੍ਰਧਾਨ ਮੰਤਰੀ ਬਾਜੇਕੇ ਦੇ ਮੀਡੀਆ ਦੇ ਸਾਹਮਣੇ ਬਿਆਨ ਦੇਣ ਦੇ ਨਾਲ ਜਿੰਨਾ ਵੀ ਨੈਰੇਟਿਵ ਸੀ ਟੁੱਟਦਾ ਨਜ਼ਰ ਆਇਆ। ਕਿਵੇਂ ਦੇਖਿਆ ਜਾਵੇ ਜੀ ਇਸ ਚੀਜ਼ ਨੂੰ?
ਇਹ ਕੋਈ ਨਵੀਂ ਗੱਲ ਨਹੀਂ ਹੈ। ਜਦੋਂ ਕੋਈ ਸ਼ਖਸੀਅਤ ਕਿਸੇ ਕੌਮ 'ਚ ਉੱਭਰਦੀ ਹੈ ਨਾ, ਉਹ 'ਤੇ ਤਰ੍ਹਾਂ ਤਰ੍ਹਾਂ ਦੇ ਬਲੇਮ ਲਾਏ ਜਾਂਦੇ ਆ ਵੀ ਉਹ ਕਿਤੇ ਉੱਭਰ ਨਾ ਜਾਣ। ਪਰ ਜਿਹੜੇ ਝੂਠ ਹੁੰਦਾ ਝੂਠ ਹੀ ਹੁੰਦਾ, ਕਿਉਂਕਿ ਜੇ ਉਹਨਾਂ 'ਚ ਪੂਰਾ ਸੱਚਾਈ ਹੁੰਦੀ ਤੇ ਅੱਜ ਦਾ ਐਡਾ ਵੱਡਾ ਇਕੱਠ ਕਿਵੇਂ ਹੋ ਜਾਂਦਾ? ਉਹ ਲੋਕ ਚਾਹੁੰਦੇ ਆ ਕਿ ਸਾਡੀਆਂ ਗੱਦੀਆਂ ਨਾ ਖੁੱਸ ਜਾਣ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਲੋਕ ਕਿਤੇ ਪੰਜਾਬ ਦੇ ਵਾਰਸ ਨਾ ਬਣ ਜਾਣ, ਪੰਜਾਬ ਦੀ ਸਿਆਸਤ 'ਤੇ ਕਾਬਜ਼ ਨਾ ਹੋ ਜਾਣ। ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਝੂਠੇ ਬਲੇਮ ਲਾਏ ਜਾ ਰਹੇ ਆ।
ਬਹੁਤ ਸਾਰੇ ਲੋਕਾਂ ਦੀ ਇਹ ਵੀ ਚਿੰਤਾ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਪੰਥ ਦੇ ਲੋਕਾਂ ਦੀ ਸਰਕਾਰ ਹੋਵੇ, ਪੰਥਕ ਜਥੇਬੰਦੀਆਂ ਜੇ ਇੱਕ ਜਗ੍ਹਾ ਤੇ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਜਾਣ, ਇਸ ਚੀਜ਼ ਨੂੰ ਲੈ ਕੇ ਸਿੰਘ ਸਾਹਿਬ ਜੀ ਕੀ ਸੋਚਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋਣ ਦੀ ਜ਼ਰੂਰਤ ਹੈ?
ਦੇਖੋ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਇਹ ਦਾਅਵਾ ਕਰਦਾ ਹੈ ਕਿ ਮੈਂ 5 ਸਾਲ ਮੁੱਖ ਮੰਤਰੀ, 5 ਵਾਰੀ ਮੁੱਖ ਮੰਤਰੀ ਰਿਹਾ, ਅਸਲ ਵਿੱਚ ਉਹ ਪੰਥ ਦੀ ਸਰਕਾਰ ਸੀ, ਪੰਥ ਉਸ ਪਾਸੇ ਜਿਤਾਉਂਦਾ ਸੀਗਾ। ਅੱਜ ਵੀ ਕਿਉਂਕਿ ਸਮੇਂ ਨੇ ਸਭ ਨੂੰ ਇਕੱਠੇ ਕਰ ਦੇਣਾ, ਬਹੁਤ ਵੱਡੀ ਜ਼ਰੂਰਤ ਹੈ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਜੇ ਸਰਕਾਰ ਜਥੇਬੰਦੀਆਂ ਭੰਗ ਵੀ ਨਹੀਂ ਕਰ ਸਕਦੇ ਤਾਂ ਵੀ ਕੋਆਰਡੀਨੇਸ਼ਨ ਬਣਾ ਕੇ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਹੋ ਕੇ ਮੈਦਾਨ 'ਚ ਉਤਰਨਾ ਚਾਹੀਦਾ, ਅਵੱਸ਼ ਜਿੱਤ ਹੋਵੇਗੀ।
ਤਖਤ ਸਾਹਿਬ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਸੀ ਕਿ ਆਪੋ ਆਪਣੇ ਜਿਹੜੇ ਚੁੱਲ੍ਹੇ ਸਮੇਟ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ। ਕੀ ਲੱਗਦਾ ਕਿ ਉਹਨਾਂ ਚੁੱਲ੍ਹੇ ਸਮੇਟਣ ਦੇ ਵਿੱਚ ਅਕਾਲੀ ਦਲ ਬਾਦਲ ਨੂੰ ਲੈ ਕੇ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਂਦਾ, ਕਿ ਉਹਨਾਂ ਨੂੰ ਵੀ ਇਕੱਠਾ ਕੀਤਾ ਜਾਊਗਾ?
ਨਹੀਂ, ਉਹ ਸਿਰਫ ਦੇਖੋ ਜਥੇਦਾਰ ਵੀ ਉਹਨਾਂ ਦਾ ਹੀ ਹੈ ਤੇ ਉਹ ਕੇਵਲ ਜਿਹੜੇ ਬਾਦਲ ਅਕਾਲੀ ਦਲ ਦੇ ਵਿੱਚੋਂ ਨਿਕਲੇ ਹੋਏ ਲੀਡਰ ਹੈ ਉਹਨਾਂ ਨੂੰ ਸਮੇਟਣ ਦੀ ਗੱਲ ਕਰਦੇ ਆ। ਉਹਦੇ 'ਚ ਨਾ ਅਕਾਲੀ ਦਲ ਵਾਰਸ ਹੈ, ਨਾ ਅਕਾਲੀ ਦਲ ਅੰਮ੍ਰਿਤਸਰ ਹੈ, ਨਾ ਇੰਟਰਨੈਸ਼ਨਲ ਪੰਥਕ ਦਲ ਹੈ। ਸਾਰੇ ਦਲਾਂ ਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ। ਉਹ ਸਿਰਫ ਬਾਦਲ ਦਲ ਨੂੰ ਸਮੇਟਣ ਦੀਆਂ ਗੱਲਾਂ ਕਰਦੇ ਆ। ਜਿਹੜਾ ਬਾਦਲ ਦਲ ਜਦੋਂ ਇਕੱਠਾ ਸੀ ਉਦੋਂ ਉਹ ਸਾਰੀਆਂ 117 ਸੀਟਾਂ 'ਚੋਂ ਸਿਰਫ 3 ਸੀਟਾਂ ਜਿੱਤ ਸਕਿਆ ਸੀ, ਜਿਹਦੇ ਵਿੱਚੋਂ ਇੱਕ ਬਸਪਾ ਦੀ ਸੀ ਤੇ ਇਹਨਾਂ ਦੀਆਂ ਸਿਰਫ 2 ਸੀਗੀਆਂ। ਉਹਨੂੰ ਇਕੱਠੇ ਵੀ ਕਰ ਲੈਣ ਕਿੰਨੀ ਕੁ ਸ਼ਕਤੀ ਬਣ ਜੂ। ਮੈਂ ਸਮਝਦਾ ਕਿ ਉਹਨਾਂ ਦਾ ਸਮਾਂ ਬੀਤ ਚੁੱਕਾ ਹੈ।
ਭਾਈ ਜਸਬੀਰ ਸਿੰਘ ਰੋਡੇ ਹੁਣਾਂ ਦੇ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਆਪਣੇ ਨਜ਼ਰੀਏ ਤੋਂ ਦੱਸਿਆ ਕਿ ਭਵਿੱਖ ਦੇ ਵਿੱਚ ਕਿਵੇਂ ਦਾ ਪੰਜਾਬ ਦੇ ਲੋਕਾਂ ਤੋਂ ਸਮਰਥਨ ਮਿਲਦਾ ਨਜ਼ਰ ਆਊਗਾ। ਬਹੁਤ ਸਾਰੀਆਂ ਚੀਜ਼ਾਂ ਨੂੰ ਉਹ ਦੱਸ ਕੇ ਗਏ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਕਰਾਂਗੇ। ਧੰਨਵਾਦ।